ਮੈਂ ਬੋਲਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕਿਹਾ ਘਰ ਨੂੰ ਲੈ ਚਲੋ, ਪਤਾ ਨਹੀਂ ਕਿੱਥੇ ਨੂੰ ਲਿਆਏ। ਸਮਝ ਤੇ ਨਹੀਂ ਆਉਂਦੀ, ਕਿਆ ਕਰੀਏ, ਉਮਰ ਹੋ ਗਈ, ਅੱਖਾਂ ਤੇ ਦਿਖਦਾ ਨਹੀਂ, ਗੋਡਿਆਂ ਤੇ ਚੱਲਿਆ ਨਹੀਂ ਜਾਂਦਾ।
ਆਹਾਂ।
ਬੁਰਾ ਹਾਲ ਹੈ, ਹੁਣ ਤਾਂ ਆਵਾਜ਼ ਵੀ ਨਹੀਂ ਨਿਕਲਦੀ।
ਆਵਾਜ਼ ਵੀ ਨਹੀਂ ਨਿਕਲਦੀ।
ਬਸ ਬਹੁਤ ਬੁਰਾ ਹਾਲ ਹੈ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅਸੀਂ ਚੰਡੀਗੜ੍ਹ ਤਾਂ ਆਏ ਹੋਏ ਤੇ ਜਾਂਦੇ ਜਾਂਦੇ ਫੇਰ ਵੜ ਗਏ ਜੀ 40 ਸੈਕਟਰ 'ਚ, 40C 'ਚ।
40 ਸੈਕਟਰ ਚ ਵੜ ਗਏ।
ਉਰੇ ਹੈਗੇ ਆ ਜੀ ਸਾਡੇ
ਬੂਆ।
ਬੂਆ ਜੀ, ਜਿਨ੍ਹਾਂ ਕੋਲ ਪਹਿਲਾਂ ਵੀ ਤੁਹਾਨੂੰ, ਜਿਨ੍ਹਾਂ ਨੇ ਇੱਕ ਵਾਰ ਸਾਨੂੰ ਚਾਹ ਤੇ ਬੁਲਾਇਆ ਤਾਂ ਤੁਸੀਂ ਦੇਖਿਆ ਹੋਣਾ ਬਲੌਗ ਪਹਿਲਾਂ ਵੀ, ਉਹਨਾਂ ਦਾ ਉਰੇ ਸਲੂਨ ਆ ਜੀ ਤੇ beauty zone.
KK beauty zone.
KK beauty zone.
Kuljit Kaur.
ਹਾਂ, ਕੁਲਜੀਤ ਕੌਰ, ਮਤਲਬ KK beauty zone ਉਹਨਾਂ ਦਾ ਨਾਮ ਹੈ ਜੀ ਪਾਰਲਰ ਦਾ। ਤੇ ਜੈਸਮੀਨ ਕਹਿੰਦੀ ਵੀ ਬੂਆ ਜੀ ਨੂੰ ਮਿਲ ਕੇ ਜਾਣਾ।
ਫਿਰ ਬੂਆ ਕੋਲ ਮਿਲ ਨਹੀਂ ਨਾ ਹੁੰਦਾ ਕਾਫੀ, ਫਿਰ ਬੂਆ ਨੇ ਖਿਜਣਾ ਵੀ ਤਾਂ ਵੀ ਤੂੰ ਮੇਰੇ ਕੋਲ ਆ ਕੇ ਨਹੀਂ ਗਈ, ਫਿਰ ਤਾਂ ਇਸ ਕਰਕੇ ਨਾ।
ਫੇਰ ਬੂਆ ਜੀ ਵੀ ਬਲੌਗ ਦੇਖਦੇ ਆ ਭਾਈ ਆਪਣੇ ਸਾਰੇ, ਤੇ ਬੂਆ ਜੀ ਨੇ ਕਹਿਣਾ ਵੀ ਕੋਲ ਤੋਂ ਹੀ ਮੁੜ ਗਏ ਹਨਾ, ਆ ਕੇ ਨਹੀਂ ਗਏ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਘੁੰਮ ਚੱਲਦੇ, ਹੁਣ ਜਮਾਂ ਹੀ ਲਾਗੇ ਆਏ ਵੇ ਆ, ਸਾਹਮਣੇ ਤੋਂ ਹੀ ਰੋਡ ਜਾਂਦਾ, ਇਹਦੇ ਤੋਂ ਹੀ ਲੰਘ ਰਹੇ ਤੇ ਅਸੀਂ। ਚਲੋ ਜਾਂਦੇ ਜਾਂਦੇ ਅਸੀਂ ਕਿਹਾ ਵੀ ਚਲੋ ਹੁਣ ਬੂਆ ਜੀ ਕੋਲ ਨੂੰ ਵੀ ਘੁੰਮ ਚੱਲਦੇ ਆ, ਬਿਲਕੁਲ ਘਰ ਚੋਂ ਹੀ ਮੁੜ ਕੇ ਜਾਣਾ, ਇਹ ਵੀ ਨਹੀਂ ਗੱਲ ਚੰਗੀ ਲੱਗਦੀ।
ਤੁਸੀਂ ਵੀ ਆ ਜਾਓ ਕੋਲ ਨੂੰ, ਮੈਂ ਤਾਂ ਐਂ ਬੈਠੀ ਆ, ਦੇਖਿਓ ਪਿੱਛੇ।
ਪਿੱਛੇ ਸਾਡੀਆਂ ਭਾਈ ਭਾਣਜੀਆਂ ਬੈਠੀਆਂ ਦੋਹੇ।
ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਦ ਬੋਲਦੀਆਂ ਫਿਰ ਇਕੱਠੀਆਂ ਹੀ ਬੋਲਦੀਆਂ, ਨਹੀਂ ਬੋਲਦੀਆਂ।
ਨਹੀਂ ਬੋਲਦੀਆਂ।
ਹਾਂ, ਤੇ ਚਲੋ ਜੀ ਫਿਰ ਅੰਦਰ ਹੁਣ ਚੱਲਦੇ ਆਂ, ਮਿਲਾਉਂਦੇ ਆ ਤੁਹਾਨੂੰ ਬੂਆ ਜੀ ਨੂੰ।
ਛੇਤੀ ਚਲੋ, ਮੈਨੂੰ ਜੂਸ ਪਿਲਾਓ ਪਹਿਲਾਂ ਤਾਂ।
ਚੱਲ ਭਾਈ ਮੈਡਮ, ਜੂਸ ਪੀਏ ਹੁਣ।
ਚਲੋ, ਚਲੋ, ਚਲੋ।
ਇਹਨੇ ਹੁਣ ਜੂਸ ਦੀ ਖਿਆਲ ਲੱਗ।
ਆਪ ਤਾਂ ਕੁਲਚੇ ਖਾ ਲਏ, ਪਾਣੀ ਮੈਂ ਨਹੀਂ ਖਾਧਾ, ਪੁੱਛ ਲਓ, ਪਿੱਛੇ ਡਿਪਾਰਟਮੈਂਟ ਨੂੰ ਦੇਤਾ ਤਾ।
ਕੁਲਚਾ ਤੈਂ ਵੀ ਤਾਂ ਖਾਧਾ ਕੁਲਚਾ? ਅੱਛਾ, ਫੇਰ ਠੀਕ ਆ।
ਮੈਂ ਕਿਹਾ ਜੂਸ ਪੀਊਂਗੀ ਮੈਂ ਜਾ।
ਚਲੋ ਜੀ, ਫੇਰ ਹੁਣ ਅੰਦਰ ਜਾ ਕੇ ਮਿਲਦੇ ਆ। ਲਓ ਜੀ ਭਾਈ, ਆ ਹੈ ਜੀ ਬੂਆ ਜੀ ਦਾ ਸਲੂਨ ਉੱਪਰ ਵਾਲਾ, ਤੇ ਹੁਣ ਅੰਦਰ ਜਾ ਕੇ ਮਿਲਦੇ ਆ ਜੀ ਤੁਹਾਨੂੰ ਫਿਰ। ਲਓ ਜੀ, ਮੇਰੀ ਲੱਗ ਦੀ ਡਿਊਟੀ ਜੂਸ ਲਿਆਉਣੇ ਦੀ। ਬਾਕੀ ਭਾਈ ਜੈਸਮੀਨ ਹੁਣੀ ਤਾਂ ਚਲੇ ਗਏ ਅੰਦਰ, ਆਪਾਂ ਹੁਣ ਲੱਗੇ ਐਂਟਰੀ ਕਰਨ।
ਦੇਖਦੇ ਹਾਂ ਹੁਣ ਜਾ ਕੇ ਅੰਦਰ। ਲਓ ਜੀ, ਕਰਤੀ ਆਪਾਂ ਵੀ ਐਂਟਰੀ ਅੰਦਰ। ਬੂਆ ਜੀ, ਸਤਿ ਸ਼੍ਰੀ ਅਕਾਲ ਜੀ।
ਆਓ ਸਰ, ਆਓ, ਕਿਆ
ਹੋਰ ਬੂਆ ਜੀ, ਠੀਕ ਠਾਕ ਹੈ ਜੀ?
ਠੀਕ ਹੈ ਬੱਚੇ, ਠੀਕ ਹੈ, ਠੀਕ ਹੈ।
ਕਿਆ ਕਰਾਉਣਾ? ਬੈਠੋ, ਬੈਠੋ।
ਹੈਂ, ਕਿਆ ਕਰਾਉਣਾ?
ਕਿਆ ਕਰਾਉਣਾ?
ਹਾਂ, ਅੱਛਾ, ਤੁਸੀਂ ਆ ਜੀ ਉਰੇ?
ਹਾਂਜੀ, ਅਸੀਂ ਸਰਵਿਸ ਦਿੰਦੇ ਆ।
ਅੱਛਾ ਜੀ।
ਡਾਕਟਰਾਂ ਵਾਲਾ ਕੰਮ ਹੋ ਗਿਆ, ਇਹ ਤਾਂ ਡਾਕਟਰਾਂ ਵਾਂਗੂ ਰਿਸੀਵ ਕਰਨਾ ਪਿਆ ਕਰਨਾ ਹੈ।
ਆਜੋ ਬੈਠੋ, ਕੀ ਕਰਾਉਣਾ ਤੁਸੀਂ? ਹੈੱਡ ਮਸਾਜ ਕਰਾਉਣੀ ਆ, ਸਰਵਿਸ ਕਰਾਉਣੀ ਆ?
ਅੱਛਾ ਜੀ।
ਕਿ ਪੈਰਾਂ ਦੀ ਮਸਾਜ ਕਰਾਉਣੀ ਆ, ਕਿੱਦਾਂ ਕਰਾਉਣਾ?
ਜ਼ਬਰਦਸਤੀ ਕੁਝ ਨਹੀਂ ਕਰਾਉਣਾ।
ਜ਼ਬਰਦਸਤੀ ਅਸੀਂ ਕੁਝ ਨਹੀਂ ਕਰਦੇ ਹੈਗੇ।
ਬਿਲਕੁਲ, ਹਾਂ ਜੀ, ਹਾਂ।
ਪਰ ਅਸੀਂ ਇੱਥੇ ਆਏ ਦੇ ਪੈਸੇ ਜ਼ਰੂਰ ਲੈਂਦੇ ਹਾਂ, 100 ਜਾਂ 200 ਰੁਪਏ, ਤੁਸੀਂ ਸਾਡਾ ਟਾਈਮ ਵੇਸਟ ਕਰ ਰਹੇ ਹੋ।
ਆਹ ਜੂਸ ਮੰਗਵਾਇਆ?
ਅੱਛਾ ਜੀ।
ਵੈਸੇ ਹੀ ਆਪਾਂ ਸਾਰੇ ਪੀ ਲਾਂਗੇ।
ਨਹੀਂ, ਉਹ ਦੂਸਰਾ ਮੰਗਵਾ ਦਿੰਦੀ ਆ ਮੈਂ, ਬੋਟਲ ਵਾਲਾ ਕਾਹਤੋਂ ਮੰਗਵਾਇਆ?
ਨਹੀਂ, ਨਹੀਂ, ਇਹ ਪੀਣਾ ਹੈ, ਖੰਘ ਬਹੁਤ ਹੋਈ ਵੀ ਆ, ਛਾਤੀ ਜਾਮ ਹੋ ਜਾਣੀ ਇਹਦੇ ਨਾਲ।
ਬਈ ਕਿੱਦਾਂ ਹੈਂਡਲ ਕਰਦਾ ਰਵਿੰਦਰ ਇਹਨੂੰ? ਹੈਂ?
ਹਾਂ।
ਬਾਜੀ, ਮੈਂ ਤਾਂ ਹੀ ਮੈਂ ਪਹਿਲਾਂ ਹੀ ਤਾਂ ਹੀ ਪਾਣੀ ਪੀ ਲਿਆ।
ਸੋਚ ਕੇ, ਸੋਚ ਕੇ।
ਇਹ ਤਾਂ ਫਿਰ ਬਹੁਤ ਬੜੀ ਡਿਊਟੀ ਨਿਭਾ ਰਿਹਾ।
ਬਹੁਤ ਬੜੀ।
ਹਾਂਜੀ।
ਹੋਰ ਠੀਕ ਠਾਕ ਸਾਰੇ?
ਹਾਂਜੀ, ਹਾਂਜੀ ਬੂਆ ਜੀ, ਐਨ ਵਧੀਆ ਜੀ। ਕਿਰਪਾ ਜੀ ਮਾਲਕ ਦੀ।
ਬੂਆ ਨੂੰ ਸਰਪ੍ਰਾਈਜ਼ ਦੇਤਾ, ਬੂਆ ਖੁਸ਼ ਹੋ ਗਈ।
ਹਾਂ।
ਬੂਆ ਕਹਿੰਦੀ ਨਹੀਂ, ਮੈਂ ਕਹਿਣਾ ਹੀ ਤਾਂ ਵੀ ਹਾਂ, ਇੱਥੇ ਆ ਕੇ ਮੁੜ ਗਏ।
ਹਾਂਜੀ, ਹਾਂਜੀ।
ਹੁਣ ਮੈਂ ਇਹਨੂੰ ਜ਼ੋਰ ਲਾ ਰਹੀ ਹਾਂ ਵੀ ਤੂੰ ਹੈਡ ਵਾਸ਼ ਕਰਾ ਲੈ ਕੁਛ।
ਕੁਛ ਨਹੀਂ ਕਰਾਉਣਾ ਬਸ।
ਉਹ ਵੀ ਨਹੀਂ ਕਰਾਉਣਾ। ਹੁਣ ਮੈਨੂੰ ਆ ਵੀ ਡਰ ਹੈ ਜੇ ਮੈਂ ਜ਼ਬਰਦਸਤੀ ਬਿਠਾਤੀ ਕਿਤੇ ਹੋਰ ਨਾ ਮੇਰੇ ਗਲ ਪੈ ਜਾਵੇ।
ਹਾਂ।
ਸਹੀ ਗੱਲ ਹੈ ਜੀ।
ਕੁਛ ਨਹੀਂ ਕਰਾਉਣਾ ਹੈਗਾ।
ਹਾਂਜੀ, ਹਾਂ।
ਕਰਾ ਲੈ, ਸਪਾ ਸਪੂ ਕਰਾ ਲੈ।
ਕੁਛ ਨਹੀਂ ਕਰਾਉਣਾ, ਨਹੀਂ, ਨਹੀਂ।
ਗਰਮੀ ਦੇ ਵਿੱਚ ਰੌਕ ਗਾਰਡਨ ਤਾਂ ਘੁੰਮਿਆ ਹੀ ਤੂੰ, ਹਨਾ?
ਉਹ ਕੁਛ ਨਹੀਂ ਹੁੰਦਾ ਬੂਆ, ਇੰਨਾ ਕੁ ਤਾਂ ਚੱਲੀ ਜਾਂਦਾ। ਜੱਟਾਂ ਦੇ ਪੁੱਤਾਂ, ਜੱਟਾਂ ਦੀ ਘਰ ਵਾਲੀ ਨਹੀਂ, ਜੱਟ ਦੀ ਘਰ ਵਾਲੀ।
ਤਾਂ ਹੀ ਛੇਤੀ ਬੇਹੋਸ਼ ਹੁੰਦੀ ਹੈ, ਤਾਂ ਹੀ ਉਲਟੀਆਂ ਕਰਦੀ ਹੈ।
ਹਾਂਜੀ, ਹਾਂ।
ਸਭ ਕੁਛ ਚੱਲੀ ਜਾਂਦਾ, ਹੁਣ ਕਿਆ ਕਰੀਏ?
ਤਾਂ ਹੀ ਤੈਨੂੰ ਪਚਦਾ ਨਹੀਂ ਹੈਗਾ ਕੁਛ, ਹੈ ਨਾ?
ਬਸ ਬਾਬਾ ਜੀ ਹੈਗੇ ਦਮ ਵਾਲੇ, ਟੈਨਸ਼ਨ ਨਹੀਂ ਲੈਣੀ ਨਾਲ।
ਕੜ੍ਹੀ ਚੌਲ ਕਹਿੰਦੀ ਮੈਂ ਉੱਥੇ ਜਾ ਕੇ ਹੀ ਖਾਣੇ ਆ, ਮੈਂ ਕਿਹਾ ਉਰੇ ਮੰਗਾ ਦਿੰਦੀ ਆ।
ਫੇਰ ਖਾ ਲੈਣੇ ਜਾ ਕੇ ਦੂਸਰੀ ਵਾਰ।
ਆਹ ਬੋਟਲ, ਦੂਸਰਾ ਜੂਸ ਪੀ ਲਓ ਪੁੱਤ।
ਕਿਹੜਾ? ਨਹੀਂ, ਉਹ ਨਹੀਂ।
ਉਹ ਬਣਵਾ ਕੇ, ਹਾਂ।
ਉਹ ਖੱਟਾ, ਖੰਘ ਹੋਈ, ਮੇਰੀ ਆਵਾਜ਼ ਤਾਂ ਦੇਖੋ।
ਤੇਰਾ ਜੂਸ ਨਹੀਂ ਹੈਗਾ ਤਾਂ ਇੱਕ ਤਰ੍ਹਾਂ ਦੀ ਕੋਲਡ ਡਰਿੰਕ ਹੋ ਗਈ।
ਕੋਲਡ ਡਰਿੰਕ ਹੋ ਗਈ, ਸਹੀ ਗੱਲ ਹੈ। ਇਹ ਪੀਂਦੀ ਉਹ ਇਹੀ ਹੈ ਭੂਆ ਜੀ, ਇਹ
ਮਾਜ਼ਾ।
ਪੀਂਦੀ ਉਹ ਮਾਜ਼ਾ ਜੀ ਇਹ।
ਬਹੁਤ ਵਾਇਰਲ ਹੋਈ ਵੀਆਂ ਨੇ ਖਾਣੇ ਪੀਣੇ ਦੀਆਂ।
ਸਹੀ ਗੱਲ ਹੈ ਜੀ, ਹਾਂ।
ਬੈਠ ਬੱਚੇ, ਬੈਠ।
ਮੰਨੂ ਸਭ ਕੁ ਹਜ਼ਮ ਹੋ ਜਾਣਾ, ਟੈਨਸ਼ਨ ਨਾ ਲਓ ਤੁਸੀਂ। ਹਾਂ। ਤੁਸੀਂ ਸੁਣਾਓ, ਠੀਕ ਠਾਕ ਆ? ਫੁੱਫੜ ਜੀ ਠੀਕ ਆ? ਨਹੀਂ, ਨਹੀਂ, ਫੁੱਫੜ ਜੀ ਠੀਕ ਆ?
ਉਹਨੂੰ ਪਸੀਨੇ ਆਏ ਵੇ ਆ।
ਨਹੀਂ, ਨਹੀਂ, ਕੋਈ ਨਹੀਂ ਜੀ, ਉਹ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਸਾਹ ਲਓ ਬੈਠ ਕੇ। ਲੈ ਲਓ ਬੈਠ ਕੇ ਸਾਹ ਲਓ।
ਲਓ ਜੀ, ਆ ਗਈ ਚਾਹ। ਜੈਸਮੀਨ ਨੇ ਤਾਂ ਪੀਣੀ ਨਹੀਂ, ਸਾਡੇ ਤਿੰਨਾਂ ਜੋਗੀ ਆ ਗਈ ਚਾਹ ਜੀ। ਜੈਸਮੀਨ ਤਾਂ ਲੱਗੀ ਵੀ ਜੀ ਪਰੌਂਠੇ ਖਾਣ।
ਬਹੁਤ ਸਵਾਦ, ਮੇਰੀ ਬੂਆ ਲੈ ਕੇ ਆਈ ਪਰੌਂਠੇ।
ਹਾਂ, ਜੇ ਬੂਆ ਜੀ ਨੂੰ ਭੁੱਖ ਲੱਗੀ ਵੀ ਹੋਵੇ ਫੇਰ?
ਬੂਆ ਜੀ ਕਹਿੰਦੇ ਮੈਂ ਖਾ ਲਿਆ ਪਹਿਲਾਂ।
ਹਾਂ।
ਵੀ ਇੱਕ ਤੇਰੇ ਨਾਂ ਦਾ ਤਾਂ।
ਹਾਂ।
ਬਹੁਤ ਸਵਾਦ ਆ।
ਬੂਆ ਜੀ ਨੂੰ ਪਤਾ ਤਾਂ ਵੀ ਤੈਂ ਆਉਣਾ ਤਾਂ।
ਮਿਰਚਾਂ।
ਤਾਂ ਕਰਕੇ ਪਰੌਂਠਾ ਫਾਲਤੂ ਲਿਆਂਦਾ ਵਾ ਬੂਆ ਜੀ। ਮਿਰਚਾਂ ਤਾਂ ਜਿੰਨੀਆਂ ਮਰਜ਼ੀ ਖਿਲਾ ਦਿਓ ਜੀ ਇਹਨੂੰ।
ਸਾਹ ਆ ਗਿਆ।
ਸਾਹ ਆ ਗਿਆ। ਮਿਰਚਾਂ ਤੇ ਸਾਹ ਆ ਗਿਆ।
ਤੁਹਾਨੂੰ ਕਿਆ ਪਤਾ ਫਿੱਕੇ ਖਾਣ ਵਾਲੇ।
ਹਾਂ।
ਬਹੁਤ ਫਿੱਕਾ ਖਾਂਦੇ ਹੋ ਤੁਸੀਂ ਤਾਂ ਦੇਖ ਲਿਆ।
ਮੇਰੇ ਦਿਲ ਨੂੰ ਸੰਤੁਸ਼ਟੀ ਮਿਲੀ।
ਮੈਂ ਕਹਿੰਦੀ ਬੂਆ ਕੋਲੇ ਛੱਡ ਜਾਓ ਮੈਨੂੰ।
ਹਾਂ।
ਠੀਕ ਹੋ ਜੂਗੀ ਬੂਆ ਕੋਲ ਰਹਿ ਕੇ ਮੈਂ।
ਚਲੋ ਉਰੀ ਰਹਿ ਜਾ।
ਠੀਕ ਆ।
ਹਾਂ।
ਇਹ ਐ ਨਹੀਂ ਮੰਨਦੀ ਹੈਗੀ।
ਸਹੀ ਗੱਲ ਹੈ। ਬੂਆ ਜੀ ਨੂੰ ਆਪਣੇ ਕੋਲੇ ਰੱਖੋ, ਮੈਂ ਕਹਿੰਦਾ ਦੋ ਚਾਰ ਦਿਨ।
ਮੈਂ ਤੈਨੂੰ ਕਹਿ ਤਾਂ ਨਹੀਂ, ਤੂੰ ਐ ਮੰਨਣਾ ਨਹੀਂ ਹੈਗਾ, ਤੈਨੂੰ ਮੈਂ ਠੀਕ ਕਰਕੇ ਭੇਜਣਾ।
ਹਾਂ, ਸਹੀ ਗੱਲ ਹੈ।
ਉਹਨੂੰ ਵੀ ਰੱਖ ਲੈਣਾ ਭੁੱਖੇ।
ਇਹਨੂੰ ਮੈਂ ਕਹਿੰਦਾ ਇੱਥੇ ਹੀ ਰੱਖੋ ਜੀ ਦੋ ਚਾਰ ਦਿਨ।
ਰਵਿੰਦਰ ਨੂੰ ਵਿਚਾਰੇ ਨੂੰ ਭੁੱਖਾ। ਨਾ, ਨਾ, ਮੈਨੂੰ ਜਾਣਾ ਪੈਣਾ। ਰਵਿੰਦਰ ਨੂੰ ਰੋਟੀ ਨਹੀਂ ਦਿੰਦਾ ਮੇਰੇ ਬਿਨਾਂ।
ਅੱਛਾ। ਰਵਿੰਦਰ ਨੂੰ ਤਾਂ ਰੋਟੀ ਹੁਣੇ ਮਿਲਣ ਲੱਗੀ 4 ਕੁ ਮਹੀਨਿਆਂ ਤੇ।
ਪਹਿਲਾਂ ਤਾਂ ਮਿਲਦੀ ਨਹੀਂ ਸੀ।
ਤਾਂ ਹੀ ਲਿੱਸਾ ਹੋਇਆ ਪਿਆ, ਤਾਂ ਹੁਣ ਮੈਂ ਖੜਾ ਹੈ, ਤਾਂ ਮੋਟਾ ਹੋਇਆ।
ਹਾਂ। ਨਜ਼ਾਰੇ ਇੱਧਰ, ਨਾਲ ਜੂਸ ਪਿਆ। ਇਹੋ ਜਿਹੀਆਂ ਮੌਜਾਂ ਮਿਲਦੀਆਂ।
ਜੂਸ ਦੇ ਨਾਲ ਪਰੌਂਠੇ।
ਜੂਸ ਦੇ ਨਾਲ ਪਰੌਂਠੇ।
ਅਚਾਰ।
ਹਾਂਜੀ।
ਅਚਾਰ ਨਾਲ ਸਿਰ 'ਚ ਖਚ ਖਚ।
ਨਾਲ ਕੁੜੀ ਦੀ ਹੋ ਰਹੀ ਹੈ ਮਸਾਜ।
ਮਸਾਜ, ਹਾਂਜੀ ਹਾਂ।
ਪੀ ਲਓ ਤੁਸੀਂ, ਪੀ ਲਓ।
ਇਹੋ ਜਿਹੀ ਬੂਆ ਜੀ ਮਿਲਣੇ ਆ।
ਮੈਂ ਤਾਂ ਕਹਿੰਦੀ ਹਾਂ।
ਹਾਂ।
ਤੁਹਾਡੀ ਕਿਸਮਤ ਚੰਗੀ ਆ, ਮੇਰੀ ਤਾਂ ਹੈਗੀ ਉਹ ਬੂਆ।
ਅੱਛਾ।
ਵੀ ਤੁਹਾਨੂੰ ਇਹੋ ਜਿਹੀ ਬੂਆ ਮਿਲੀ ਆ।
ਲੈ ਦੱਸ, ਉਹਦਾ ਪਤਾ ਹੈਗਾ ਹੀ ਆ, ਚੱਲ।
ਬਸ ਫਿਰ।
ਮਸਾਜ ਤਾਂ ਤੂੰ ਕਰਾਂਦੀ ਬੈਠੀ।
ਅਬੇ ਬੂਆ ਨੂੰ ਪਤਾ ਲੱਗ ਜਾਂਦਾ ਵੀ ਮੇਰੇ ਨਿਆਣਿਆਂ ਨੂੰ ਕਿਸ ਚੀਜ਼ ਦੀ ਘਾਟ ਆ।
ਅੱਛਾ।
ਹੈ ਨਾ ਬੂਆ?
ਹੋਰ, ਹੁਣ ਇਹ ਕਹਿੰਦੀ ਸੀ ਕਚੌਰੀਆਂ।
ਅੱਛਾ ਜੀ।
ਕਹਿੰਦੀ ਵੀ ਕਚੌਰੀਆਂ ਖਾਣ ਨੂੰ ਮੇਰਾ ਮਨ ਕਰਦਾ। ਮੈਂ ਕਿਹਾ ਵੀ ਪਰੌਂਠਾ ਪਿਆ ਮੇਰੇ ਕੋਲ, ਖਾਣਾ ਹੈ? ਕਹਿੰਦੀ ਹਾਂ, ਹਾਂ, ਫਟਾਫਟ ਦੇ ਦੇ। ਆ ਤੇਰੇ ਕਰਮਾਂ ਦਾ ਸੀਗਾ।
ਹਾਂਜੀ, ਦੇਖ ਲਓ, ਜਿਹਦਾ ਦਾਣਾ ਪਾਣੀ ਜਿੱਥੇ ਲਿਖਿਆ ਹੋਇਆ।
ਤੇਰੇ ਵਾਸਤੇ ਬਣ ਕੇ ਆਇਆ ਸੀਗਾ। ਅੱਗੇ ਮੈਂ ਲੈ ਕੇ ਨਹੀਂ ਆਉਂਦੀ ਟਿਫਨ।
ਅੱਛਾ ਜੀ।
ਕੁਦਰਤੀ ਹੋਇਆ, ਮੈਂ ਕਿਹਾ ਚਲ ਮੈਂ ਲੈ ਜਾਂਦੀ ਹਾਂ ਨਾਲ।
ਅੱਛਾ, ਅੱਛਾ ਜੀ।
ਮੈਨੂੰ ਕਿਆ ਪਤਾ ਮੈਡਮ ਨੇ ਆਣਾ ਸੀ।
ਸਹੀ ਗੱਲ।
ਮੈਡਮ ਵਾਸਤੇ ਬਣ ਰਿਹਾ ਸੀਗਾ।
ਹਾਂਜੀ, ਹਾਂ।
ਏਦਾਂ ਹੀ ਆ। ਫੁੱਫੜ ਜੀ ਠੀਕ ਤਾਂ?
ਹਾਂ, ਠੀਕ ਆ। ਪਹਿਲਾਂ ਦੱਸ ਦਿੰਦੀ ਫਿਰ ਤਾਂ।
ਫੁੱਫੜ ਜੀ ਚਲੇ ਗਏ ਸਾਤੋਂ, ਥੋੜ੍ਹੀ ਦੇਰ ਪਹਿਲਾਂ ਲੰਘ ਗਏ ਜੀ।
ਥੋੜ੍ਹੀ ਦੇਰ ਪਹਿਲਾਂ ਲੰਘ ਗਏ।
ਹੋਰ?
ਇਹਦੇ ਫੋਨ ਆਉਣ ਤੋਂ ਪਹਿਲਾਂ ਚਲੇ ਗਏ।
ਹਾਂਜੀ, ਹਾਂ।
ਜੇ ਦੱਸ ਦਿੰਦੀ ਨਾ, ਮਤਲਬ ਪਹਿਲਾਂ ਫੋਨ ਆ ਜਾਂਦਾ, ਫਿਰ ਤਾਂ ਰੁਕ ਜਾਣਾ।
ਹਾਂਜੀ, ਹਾਂਜੀ। ਉੱਦਾਂ ਪਿਛਲੀ ਵਾਰ ਤਾਂ ਵੈਸੇ ਮਿਲ ਗਏ ਤੇ ਜੀ ਸਾਨੂੰ।
ਉਹ ਫਿਰ ਫੁੱਫੜ ਜੀ ਦਾ ਮੇਰਾ। ਵਿਹਲਾ ਬੰਦਾ ਨਹੀਂ, ਉਹ ਬਿਜ਼ੀ ਆ।
ਅੱਛਾ, ਠੀਕ।
ਘਰ ਜਾ ਕੇ ਸਬਜ਼ੀ ਪਾਣੀ ਬਣਾਉਣਾ ਅਗਲੇ ਨੇ।
ਹਾਂ।
ਬੂਆ ਜੀ ਹੁਣ ਸਲੂਨ ਸਾਂਭਦੇ ਆ।
ਹਾਂ।
ਫਿਰ ਫੁੱਫੜ ਜੀ ਘਰ ਸਾਂਭਦੇ ਆ।
ਅੱਛਾ।
ਪਹਿਲਾਂ ਪਹਿਲਾਂ ਤੁਹਾਨੂੰ ਦੱਸਾਂ ਕਿਆ ਇੰਸੀਡੈਂਟ ਹੋਇਆ।
ਹਾਂ।
ਬੂਆ ਜੀ ਕਹਿੰਦੇ ਕੜਛੀ, ਦੋ ਕੜਛੀਆਂ ਤੇਲ ਦੀਆਂ ਪਾ ਦਿੰਦੇ ਹੁੰਦੇ ਤੇ ਫੁੱਫੜ ਜੀ।
ਅੱਛਾ।
ਲੂਣ, ਮਿਰਚ, ਤੇਲ, ਸਭ ਕੁਝ ਤੇਜ਼ ਹੀ ਤੇਜ਼।
ਮੈਨੂੰ ਨਾ ਗਾਲਾਂ ਪਾ ਦੀ।
ਠੀਕ ਆ। ਵੀ ਫਿਰ ਹੌਲੀ ਹੌਲੀ ਫੁੱਫੜ ਜੀ ਨੂੰ ਪਤਾ ਲੱਗ ਗਿਆ। ਹੁਣ ਦੇਖੋ, ਜਦ ਬੰਦਾ ਨਵਾਂ ਨਵਾਂ ਹੈ ਨਾ, ਕਿਸੇ ਕੰਮ ਲਈ ਬੰਦਾ ਗਲਤੀ ਕਰਕੇ ਹੀ ਸਿੱਖਦਾ।
ਹਾਂ, ਹਾਂ, ਹਾਂ।
ਫਿਰ ਹੁਣ ਬੂਆ ਜੀ ਕਹਿੰਦੇ ਬਹੁਤ ਸਵਾਦ ਚੀਜ਼ ਬਣਾਉਂਦੇ ਆ।
ਅੱਛਾ, ਹੁਣ ਸ਼ੈਫ ਬਣ ਗਏ ਪੂਰੇ।
ਹੁਣ ਫੁੱਫੜ ਜੀ ਸ਼ੈਫ ਬਣ ਗਏ। ਪਹਿਲਾਂ ਫੁੱਫੜ ਜੀ ਟੈਕਸੀ ਚਲਾਉਂਦੇ ਹੁੰਦੇ ਸੀ।
ਅੱਛਾ, ਅੱਛਾ। ਨਾ, ਨਾ, ਠੀਕ ਆ।
ਫਿਰ ਬੂਆ ਜੀ ਹੁਣ ਇੱਧਰ ਆਏ ਤਾਂ ਫਿਰ ਘਰ ਵੀ ਦੇਖਣਾ, ਨਿਆਣੇ ਵੀ ਦੇਖਣੇ ਆ।
ਹਾਂ, ਬਿਲਕੁਲ।
ਇਸ ਕਰਕੇ।
ਘਰਾਂ ਵੀ ਇੱਕ ਬੰਦਾ ਜ਼ਰੂਰੀ ਹੈ।
ਭੈਣੇ, ਤੂੰ ਲੱਗੀ ਕਿਆ ਕਰਨ?
ਬੈਕ ਮਸਾਜ ਕਰਕੇ ਫਿਰ।
ਸਿਰ ਦਾ ਹੀ ਕਰਦੇ ਜਿਹੜਾ ਤੂੰ ਕਰਨਾ।
ਅੱਛਾ, ਇਹ ਤੂੰ ਕਰਾ ਲਾ।
ਨਹੀਂ।
ਐਕਸਟਰਾ ਸਰਵਿਸ ਨਹੀਂ ਚਾਹੀਦੀ ਇਹਨੂੰ।
ਐਕਸਟਰਾ ਕੁਛ ਨਹੀਂ ਕਰਾਉਣਾ।
ਸ਼ੋਲਡਰ ਮਸਾਜ ਕਰ ਰਹੀ, ਠੀਕ ਹੈ, ਹੁਣ ਵੀ ਮੋਢਿਆਂ ਦਾ ਕਰਾ ਲਾ ਥੋੜਾ ਜਿਹਾ।
ਵਾਹਿਗੁਰੂ। ਥੋੜਾ ਜਿਹਾ ਹਲਕਾ ਜਿਹਾ ਰੱਖ, ਮਾੜਾ ਜਿਹਾ ਹੱਥ।
ਹਾਂਜੀ।
ਚੁੱਭਦੇ ਆ। ਮੈਂ ਕਦੇ ਇਹੋ ਜਿਹਾ ਕੰਮ ਕਰਾਇਆ ਨਹੀਂ ਨਾ। ਪਤਾ ਨਹੀਂ ਗਾਲਾਂ ਖਾਣ ਦੀ ਉਹ ਆਦਤ ਹੋਈ ਵੀ, ਇਸ ਕਰਕੇ ਮਿੱਠਾ ਮਿੱਠਾ ਕੁਝ ਪਸੰਦ ਨਹੀਂ ਲੱਗਦਾ।
ਹਾਂ, ਪ੍ਰੈਸ਼ਰ ਹਲਕਾ, ਇਹਦੇ ਹੱਥ ਨਾ ਉਹ ਹੈ, ਹਾਰਡ ਹੈ।
ਬਿਲਕੁਲ ਜੀ, ਰੋਜ਼ ਕੰਮ ਕਰਨ ਕਰਕੇ ਹੋ ਜਾਂਦਾ।
ਮਸਾਜ ਕਰਦੇ ਆ ਨਾ, ਹਾਂ। ਜ਼ਿਆਦਾਤਰ ਨਾ ਸਾਰਿਆਂ ਨੂੰ ਇਹੀ ਹੁੰਦਾ ਵੀ ਪ੍ਰੈਸ਼ਰ ਜ਼ਿਆਦਾ ਹੋਵੇ।
ਹਾਂਜੀ, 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 ਬਿਲਕੁਲ ਜੀ।
ਹਾਂ, ਆਹ ਸਵਾਦ ਆਉਂਦਾ। ਜਿਉਂਦੀ ਰਹਿ ਭਾਈ, ਤੇਰਾ ਵਿਆਹ ਹੋ ਗਿਆ?
ਵਿਆਹ ਕਰਾਉਂਗੀ।
ਬਸ ਫਿਰ ਤੈਨੂੰ ਸੋਹਣਾ ਜਿਹਾ ਘਰ ਵਾਲਾ ਮਿਲੇ। ਵਾਹਿਗੁਰੂ।
ਚਲੋ ਜੀ, ਪੀ ਲਈਏ ਚਾਹ ਫਿਰ, ਮਿਲਦੇ
ਨਾ, ਰਵਿੰਦਰ ਵਰਗੀ ਇੱਕੋ ਪੀਸ ਆ, ਉਹ ਮੇਰੇ ਕੋਲ ਆ। ਇਹਦੇ ਵਰਗਾ ਨਹੀਂ ਹੋਰ ਕੋਈ ਹੈਗਾ। ਇਹ ਇੱਕੇ ਪੀਸ ਆ ਮੇਰੇ ਕੋਲ।
ਚਲੋ ਪੀ ਲਈਏ ਜੀ ਚਾਹ ਫਿਰ, ਜੈਸਮੀਨ ਕਰਾਉਂਦੀ ਮਸਾਜ।
ਜਦ ਆਪਣੇ ਬਾਰੇ ਗੱਲ ਹੋਣ ਲੱਗੀ, ਫਿਰ ਚਾਹ ਪੀਣੀ ਇਹਨਾਂ ਨੇ।
ਮੈਂ ਹੁਣ ਚਾਹ ਪੀ ਲਵਾਂ, ਠੰਡੀ ਹੋ ਜਾਣੀ।
ਪੀ ਲਓ, ਪੀ ਲਓ।
ਲਓ ਜੀ।
ਨਾ।
ਸੁੱਖੀ ਦੀ ਵੀ ਭਾਈ ਕਰਾਤੀ ਮਸਾਜ।
ਜ਼ਬਰਦਸਤੀ ਬਿਠਾ ਦੇ।
ਜ਼ਬਰਦਸਤੀ ਬਿਠਾਤੀ।
ਹੋਰ ਕਿਆ। ਤੇ ਇੱਧਰ ਮੈਂ ਚਾਹ ਪੀ ਰਹੀ ਹਾਂ। ਬਹੁਤ ਸਵਾਦ ਆ।
ਚਾਹ ਪੀ ਲੈਂਦੀ ਆ ਤੂੰ?
ਦਿਖਾਵਾ ਤਾਂ ਕਰ ਲੈਣ ਦੋ।
ਉਹ ਤਾਂ ਫਿਰ ਪਤਾ ਹੀ ਆ।
ਸੱਚ ਆਈ ਹੈ ਜੈਸਮੀਨ, ਉਹੀ ਦੱਸਦੀ ਹਾਂ ਤੈਨੂੰ। ਤੂੰ ਕਹਿੰਦੀ ਹੁੰਦੀ ਹੈ ਨਾ ਵੀ ਹਾਂ ਵੀ ਮੇਰੇ ਬਲੌਗ ਦੇ ਥਰੂ ਕੁਝ ਵਧੀਆ ਮਿਲੇ ਸਾਰਿਆਂ ਨੂੰ। ਤਾਂ ਹੁਣ ਜੈਸਮੀਨ ਦੇ ਬਲੌਗ ਦੇ ਥਰੂ ਜਿਹੜਾ ਵੀ ਆਊਗਾ, ਜੈਸਮੀਨ ਦਾ ਨਾਮ ਲੈ ਕੇ ਆਊਗਾ, ਹਾਂਜੀ। ਜਿਹੜਾ ਕੋਰਸ ਸਾਡਾ 30,000 ਦਾ ਸੀਗਾ ਨਾ, 30,000 ਦਾ, ਉਹ ਮੈਂ 5000 ਦਾ ਦਵਾਂਗੀ।
ਬੱਲੇ, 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 ਬੱਲੇ।
ਖੁਸ਼?
ਏ ਬੂਆ, ਆਪਣਾ ਕੰਮ ਨਾ ਖਰਾਬ ਕਰ ਲਈ।
ਪਾਗਲ ਕੁੜੀ ਤਾਂ।
ਨਹੀਂ, ਤੇਰੇ ਇੰਨੀ ਬੜੀ ਆਫਰ ਲਾਤੀ ਤੇਰੇ।
ਮੈਂ ਬੂਆ ਦਾ ਵੀ ਸੋਚਣਾ ਹੈ।
ਹਾਂਜੀ, ਹਾਂ।
ਮੈਂ ਬੂਆ ਦਾ ਵੀ ਸੋਚਣਾ ਹੈ।
ਨਹੀਂ, ਉਹ ਤਾਂ
ਅਸੀਂ ਤੇਰਾ ਸੋਚਣਾ ਹੈ, ਕਿਉਂਕਿ ਜੈਸਮੀਨ ਦੇ ਬਲੌਗ ਨੂੰ ਬਹੁਤ ਪਸੰਦ ਕਰਦੇ ਆ ਸਾਰੇ, ਬਹੁਤ ਜ਼ਿਆਦਾ।
ਹਾਂਜੀ।
ਤੇ ਇਹਦੇ ਥਰੂ ਜਾਂ ਇਹਦੇ ਬਲੌਗ ਦੇ ਥਰੂ ਮੰਨ ਲਓ ਵੀ ਬਹੁਤ ਆਏ ਆ।
ਹਾਂਜੀ, ਹਾਂਜੀ।
ਤਾਂ ਇਸ ਕਰਕੇ ਇਹ ਸਪੈਸ਼ਲ ਤੇਰੇ ਕਰਕੇ ਮੈਂ ਕੱਢ ਰਹੀ ਹਾਂ।
ਕਾਹਦਾ ਤੂੰ ਕਿਆ ਕੋਰਸ ਚ?
ਐਨੇ ਤਾਂ ਉਹ ਹੈ ਆਪਣਾ, ਇੱਕ ਤਾਂ ਹੇਅਰ ਸਟਾਈਲ ਹੋਣਗੇ।
ਠੀਕ ਹੈ ਜੀ।
ਤੇ ਇੱਕ ਹੋਊਗਾ ਨੇਲ ਦਾ, ਕਿਉਂਕਿ ਇਹ ਮੈਂ ਤਾਂ ਕਰ ਰਹੀ ਹਾਂ, ਜਿਹੜੀ ਕੁੜੀਆਂ ਨੇ ਜਿਨ੍ਹਾਂ ਨੇ ਬਾਹਰ ਜਾਣਾ ਹੈ ਜਾਂ ਵੈਸੇ ਬੱਚੇ ਫ੍ਰੀ ਹੋ ਗਏ ਛੁੱਟੀਆਂ 'ਚ, ਤਾਂ ਉਹ ਕੁੜੀਆਂ ਆਰਾਮ ਨਾਲ ਕੋਰਸ ਕਰਨ।
ਹਾਂਜੀ, ਹਾਂਜੀ।
15 ਦਿਨ ਲਾਓ ਤੁਸੀਂ, 20 ਦਿਨ ਲਾਓ, ਉਹਦੀ ਕੋਈ ਉਹ ਨਹੀਂ ਹੈਗੀ। ਸਿਰਫ ਮਤਲਬ ਲਾਸਟ ਹੈ 3 ਮਹੀਨੇ। 3 ਮਹੀਨੇ ਤੋਂ ਵੱਧ ਲਾਵਾਂਗੇ, ਫਿਰ ਆਪਣੇ ਚਾਰਜੇਸ ਵੱਧ ਜਾਣਗੇ।
ਠੀਕ ਹੈ।
3 ਮਹੀਨੇ ਤੱਕ ਹੈ, ਤੁਸੀਂ ਤੁਹਾਡੇ ਤੇ ਹੈ ਵੀ ਤੁਸੀਂ 15 ਦਿਨ ਚ ਸਿੱਖਦੇ ਆ, ਮਹੀਨੇ ਚ ਸਿੱਖਦੇ ਆ, 2 ਮਹੀਨੇ ਚ ਸਿੱਖਦੇ ਆ।
ਹਾਂਜੀ, ਹਾਂਜੀ।
ਤਾਂ ਸਿਰਫ ਤੁਸੀਂ ਦੇਣੇ 5000।
ਠੀਕ ਹੈ।
ਇਹ ਸਪੈਸ਼ਲ ਜੈਸਮੀਨ ਦੇ ਬਲੌਗ ਦੇ ਸਬਸਕ੍ਰਾਈਬਰਾਂ ਵਾਸਤੇ।
ਠੀਕ ਹੈ, ਠੀਕ ਹੈ।
ਭਾਈ ਆ ਜਿਓ, ਕਹਿ ਦਿਓ ਵੀ ਜੈਸਮੀਨ ਦੇ ਬਲੌਗਰ ਹੈ, ਵੀ ਸੌਰੀ, ਵਿਊਅਰਸ ਅਸੀਂ ਦੇਖਦੇ ਹਾਂ।
Viewers ਹੈ, ਹਾਂ।
ਵੀ ਆਪਣੀ ਤੁਹਾਡੀ ਸਾਰਿਆਂ ਦੀ ਬੂਆ ਹੈ, ਜੇ ਮੇਰੀ ਬੂਆ ਹੈ, ਤੁਹਾਡੀ ਭੈਣ ਆ, ਹਨਾ, ਜਿੱਦਾਂ ਵੀ ਹੈ। ਸੋ ਜ਼ਰੂਰ ਪਹੁੰਚਿਓ ਜੀ ਇੱਥੇ ਬੂਆ ਦੇ ਕੋਲ, ਸਾਡੀ ਕੋਲ। ਹੁਣ
ਜਦ ਤੁਸੀਂ ਆਂਦੇ ਹੋ ਉਰੇ ਤਾਂ ਤੁਹਾਨੂੰ ਵੀ ਤਾਂ ਹੋਣਾ ਚਾਹੀਦਾ ਨਾ ਵੀ ਅਸੀਂ ਉਰੇ ਆਏ ਆ, ਕੋਈ ਫਾਇਦਾ ਹੋਵੇ।
ਮੈਂ ਤਾਂ ਫਾਇਦਾ ਲੈਣ ਆਉਂਦੀ ਨਹੀਂ, ਮੈਂ ਤਾਂ ਬੂਆ ਦਾ ਪਿਆਰ ਲੈਣ ਆਉਂਦੀ ਆ।
ਵਿਊਅਰਸ ਨੂੰ ਤਾਂ ਫਾਇਦਾ ਹੋਵੇ।
ਅੱਛਾ, ਉਹ ਉਹਨਾਂ ਦਾ ਤਾਂ ਠੀਕ ਆ, ਉਹਨਾਂ ਦਾ ਤਾਂ ਠੀਕ।
ਹਾਂਜੀ,
ਠੀਕ ਹੈ ਨਾ, ਉਹ ਵਲੌਗ ਦੇਖ ਰਹੇ ਹੈ, ਹੁਣ ਕਿੱਥੇ ਗਈ ਹੈ ਜੈਸਮੀਨ ਬੂਆ ਕੋਲ, ਕੁਝ ਤਾਂ ਫਾਇਦਾ ਹੋਣਾ ਚਾਹੀਦਾ ਨਾ।
ਹਾਂਜੀ, ਹਾਂਜੀ, ਬਿਲਕੁਲ।
ਉਹ ਗੱਲ ਤਾਂ ਠੀਕ।
ਵੀ ਹਾਂ, ਹੁਣ ਹਮੇਸ਼ਾ ਇਹਨਾਂ ਨੂੰ, ਵਿਊਅਰਸ ਨੂੰ ਵੀ ਤਾਂ ਰਹੂਗਾ ਵੀ ਅੱਜ ਬੂਆ ਕੋਲ ਗਈ ਹੈ ਜੈਸਮੀਨ, ਤਾਂ ਕੁਝ ਤਾਂ ਹੋਵੇ।
ਹਾਂਜੀ, ਹਾਂ, ਹਾਂ।
ਕੋਈ ਸਾਨੂੰ ਆਫਰਸ ਮਿਲੇ, ਕੋਈ ਸਾਨੂੰ ਸਕੀਮ ਮਿਲੇ, ਕੋਈ ਸਾਨੂੰ ਪੈਕੇਜ ਮਿਲਣ।
ਹਾਂਜੀ, ਹਾਂ, ਹਾਂ।
ਠੀਕ ਹੈ ਨਾ?
ਜੇ ਆਨਲਾਈਨ ਸਿੱਖਣਾ ਹੋਵੇ?
ਆਨਲਾਈਨ ਵੈਸੇ ਤਾਂ ਮੈਂ ਪ੍ਰੈਫਰ ਨਹੀਂ ਕਰਦੀ ਹੈਗੀ, ਬਟ ਆਨਲਾਈਨ ਦੀ ਹੈ 1000 ਰੁਪੀਸ ਫੀਸ।
ਅੱਛਾ ਜੀ।
3 ਦਿਨ ਦੀ।
3 ਦਿਨ ਦੀ?
3 ਦਿਨ ਦੀ, ਘੰਟਾ ਘੰਟਾ ਹੋਊਗੀ ਕਲਾਸ, ਬਟ ਉਹ ਆਪਾਂ ਫਿਰ ਤੁਹਾਡੇ ਥਰੂ ਲਵਾਂਗੇ ਜਾਂ ਕਿਸੇ ਦਿਨ ਤੁਹਾਡੇ ਵਾਸਤੇ ਸਪੈਸ਼ਲ, ਜਿਵੇਂ ਆਪਾਂ ਲਾਈਵ ਕਰਦੇ ਹਾਂ, ਉਸ ਦਿਨ ਆਪਾਂ ਦੇ ਦਾਂਗੇ।
ਉੱਦਾਂ ਕਰ ਲਾਂਗੇ, ਹਾਂ। ਪਹਿਲਾਂ ਇੰਟਰਸਟ ਦਿਖਾਵੇ ਨਾ ਵੀ ਹਾਂ ਵੀ ਅਸੀਂ ਸਿੱਖਣਾ ਹੈ।
ਇੰਟਰਸਟ ਦਿਖਾਣਾ।
ਬਸ ਗੱਲ।
ਜਿਨ੍ਹਾਂ ਨੂੰ ਇੰਟਰਸਟ ਹੈ, ਜਦ ਤੱਕ, ਜਦੋਂ ਪਤਾ ਕੀ ਹੈ, ਹੁਣ ਅਸੀਂ ਤਾਂ ਆਫਰਸ ਦੇਈ ਜਾਂਦੇ ਹਾਂ। ਇੱਕ ਵਾਰ ਤੁਹਾਨੂੰ ਯਾਦ ਹੈ, ਤੁਹਾਡੇ ਉਸ 'ਚ ਆਪਾਂ ਨੇ ਵਲੌਗ ਦੇ ਵਿੱਚ ਕਿਹਾ ਸੀਗਾ ਕਿ ਆਪਾਂ ਨੇ ਕੈਰਾਟਿਨ ਫ੍ਰੀ ਦੀ ਸੀਗੀ, ਨਹੀਂ ਫ੍ਰੀ ਨਹੀਂ, 1500 ਰੁਪਏ ਦੀ ਸੀਗੀ। ਤਾਂ ਮੇਰੇ ਕੋਲ ਕਾਫੀ ਡੀਐਮ ਆਏ ਸੀਗੇ ਤੇ ਉਹਦੇ ਵਿੱਚ ਵੀ ਮੇਰੇ ਕੋਲ ਇੱਕ ਦੋ ਵਿਊਅਰਸ ਬੋਲਣ ਲੱਗ ਗਏ ਸੀਗੇ। ਬਟ ਮੇਰੇ ਅੱਜ ਤੱਕ ਕਿਸੇ ਵੀ ਕਲਾਇੰਟ ਨੇ ਇਹ ਚੀਜ਼ ਨਹੀਂ ਕਹੀ ਕਿ ਆਫਰ ਦੀ ਚੀਜ਼ ਹੈ ਤਾਂ ਵਧੀਆ ਨਹੀਂ ਹੈਗੀ। ਜੋ ਓਰੀਜਨਲ ਹੈ ਉਹੀ ਯੂਜ਼ ਹੋਊਗਾ, ਚਾਹੇ ਉਹ ਆਫਰ ਹੈ, ਚਾਹੇ ਉਹ ਪੈਕੇਜ ਹੈ।
ਹਾਂਜੀ, ਹਾਂਜੀ।
ਠੀਕ ਹੈ, ਇਹ ਕਦੇ ਕਦੇ ਹੁੰਦਾ ਹੈ ਜਦੋਂ ਬੰਦਾ ਇੱਕ ਹੋ ਜਾਂਦਾ ਨਾ ਵੀ ਚਲੋ ਸਾਡਾ ਸਲੂਨ ਹੈ, ਹੁਣ 8 ਮਹੀਨੇ ਹੋ ਗਏ ਮੇਰੇ ਸਲੂਨ ਨੂੰ, ਜਦੋਂ ਸਾਲ ਹੋ ਜਾਊਗਾ ਉਸ ਟਾਈਮ ਵੀ ਅਸੀਂ ਆਫਰਸ ਕੱਢਾਂਗੇ। ਇੱਕ ਸਿਰਫ ਫੁੱਟਫਾਲਿੰਗ ਵਾਸਤੇ ਹੈ ਵੀ ਜਦੋਂ ਵੀ ਕਲਾਇੰਟ ਆਵੇ, ਸਰਵਿਸ ਦੇਖੇ, ਅੱਜ ਉਹ ਫ੍ਰੀ ਕਰਾ ਰਿਹਾ ਹੈ, ਕੱਲ੍ਹ ਉਹ ਪੇ ਵੀ ਕਰੂਗਾ।
ਬਸ।
ਰੈਫਰੈਂਸ ਵਧੂਗੀ, ਫੁੱਟਫਾਲਿੰਗ ਵਧੂਗੀ, ਅੱਗੇ ਤੋਂ ਅੱਗੇ ਅਸੀਂ ਤਾਂ ਆਪਣਾ ਵਧਾਉਣਾ ਹੈ ਕੰਮ।
ਹਾਂਜੀ, ਹਾਂਜੀ।
ਸਿਰਫ ਇਹ ਹੈ, ਇਹ ਨਹੀਂ ਹੈਗਾ ਵੀ ਅਸੀਂ ਆਫਰ ਦੇ ਰਹੇ ਹਾਂ ਤਾਂ ਚੀਜ਼ਾਂ ਗਲਤ ਲਾਵਾਂਗੇ, ਘਟੀਆ ਲਗਾਵਾਂਗੇ।
ਬਿਲਕੁਲ, ਬਿਲਕੁਲ।
ਉਹ ਚੀਜ਼ ਤੋਂ ਤੁਸੀਂ ਸਾਰੇ ਬੇਫਿਕਰ ਰਹੋ।
ਸਮਝ ਗਏ ਸਰਦਾਰ ਜੀ? ਲਿਆਓ ਹੁਣ ਕੱਢੋ 6000 ਰੁਪਇਆ। 5000 ਬੁਆ ਨੂੰ ਦੇਣਾ, 1000 ਰੁਪਇਆ ਉਹ ਸ਼ਾਪਿੰਗ ਸ਼ੂਪਿੰਗ ਕਰਨੀ ਹੈ ਤਾਂ।
ਅੱਛਾ, ਠੀਕ ਹੈ, ਠੀਕ ਹੈ।
ਸਿੱਖਣਾ ਸੁੱਖਣਾ ਤਾਂ ਮੈਂ ਹੈ ਨਹੀਂ, ਤੁਹਾਨੂੰ ਪਤਾ, ਮੈਨੂੰ ਤਾਂ ਇੰਟਰਸਟ ਹੈ ਨਹੀਂ ਇਹਨਾਂ ਚੀਜ਼ਾਂ 'ਚ। ਮੈਂ ਤਾਂ ਕਰਾ ਕੇ ਵੀ ਨਹੀਂ ਖੁਸ਼, ਕਿਤੇ ਹੀ ਕਰਾਉਣਾ ਹੈ। ਤੁਹਾਨੂੰ ਪਤਾ ਉਹ ਵੀ ਵਲੌਗ ਕਰਕੇ ਮੁੜ ਕਰਾਉਣਾ ਪੈਂਦਾ।
ਠੀਕ ਹੈ, ਠੀਕ ਹੈ।
ਬਾਕੀ ਬੂਆ ਨੇ ਵਧੀਆ ਆਫਰ ਕੱਢਤੀ, 30,000 ਦਾ ਕਿਤੇ 5000 ਚ ਚੀਜ਼ ਕਰਨੀ।
ਹਾਂ, ਬਿਲਕੁਲ।
ਭਾਈ ਜੀ, ਜ਼ਰੂਰ ਤੁਸੀਂ ਕੋਸ਼ਿਸ਼ ਕਰਿਓ।
नहीं लगा हुआ मैम, एक्वा नहीं लगा हुआ, मत परेशान करो।
ਤੇ ਇੱਧਰ ਹੁਣ ਸਾਡੀ ਰਮਨ।
ਲੋ ਭਾਈ, ਹੁਣ ਰਮਨ ਵੀ ਬਿਠਾਤੀ ਧੱਕੇ ਨਾਲ ਅਸੀਂ।
नहीं, नहीं, कुछ नहीं होता।
ਆਹ ਸਾਰਿਆਂ ਦੀ ਮਸਾਜ, ਹੁਣ ਰਮਨ ਦੀ ਮਸਾਜ, ਪਹਿਲਾਂ ਸੁੱਖੀ ਦੀ, ਉਸ ਤੋਂ ਪਹਿਲਾਂ ਜੈਸਮੀਨ ਦੀ।
ਸੁੱਖੀ ਨੂੰ ਪੁੱਛਿਓ।
ਹਾਂ ਸੁੱਖੀ।
कुछ नहीं होता, ब्लीच है।
ਹਲਕਾ ਜਿਹਾ ਲੱਗਦਾ ਸਿਰ, ਹਲਕਾ ਜਿਹਾ।
ਨੀਂਦ ਤਾਂ ਨਹੀਂ ਆਉਂਦੀ ਸੁੱਖੀ? ਨੀਂਦ ਆਉਣ ਲੱਗ ਗਈ। ਫਾਇਦਾ ਹੋ ਗਿਆ ਮਤਲਬ ਕਰੀ।
ਨੀਂਦ ਆਉਣ ਲੱਗ ਗਈ ਕਹਿੰਦੀ।
ਸੋਹਣੀ ਮਸਾਜ ਕਰੀ ਹੈ ਨਾ।
स्क्रब दे दें ताकि डेड स्किन रिमूव हो जाए।
ਠੀਕ ਹੈ।
ये एक्स्ट्रा है, बट इसके चार्जेस।
ਰਵਿੰਦਰ ਕਹਿੰਦਾ ਭਾਈ ਬੁਆ ਜੀ ਨੂੰ ਮਿਲ ਕੇ ਨਹੀਂ ਜਾਣਾ। ਸਾਨੂੰ ਤਾਂ ਪਤਾ ਹੀ ਨਹੀਂ ਤਾਂ ਬੁਆ ਜੀ ਨੂੰ ਮਿਲਣਾ ਨਹੀਂ।
ਵੀ ਜਾਂਦੇ ਹੋਏ ਮਿਲ ਕੇ ਜਾਇਆ ਕਰ।
ਅਸੀਂ ਕਿਹਾ ਚੱਲ, ਬੂਆ ਕਹਿੰਦੀ ਰਾਤ ਲਾ ਕੇ ਜਾਓ। ਇਹ ਮੈਨੂੰ ਧੱਕੇ ਨਾਲ ਲੈ ਕੇ ਚੱਲੇ ਆ ਜੀ।
ਮੈਂ ਤਾਂ ਕਹਿੰਦਾ ਵੀ ਰਹਿ ਜਾ ਬੂਆ ਜੀ ਕੋਲ।
ਮੈਂ ਤਾਂ ਨਹੀਂ ਜਵਾਬ ਦਿੰਦਾ।
ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ, ਜਿੱਥੇ ਮਰਜ਼ੀ ਚੱਲ। ਖੂਨ ਨਹੀਂ ਮੈਂ ਘਟਣ ਦੇਣਾ, ਟੈਨਸ਼ਨ ਨਾ ਲਓ ਤੁਸੀਂ। ਇਹਨਾਂ ਨੂੰ ਬਹੁਤ ਵਹਿਮ ਆ ਵੀ ਮੇਰਾ ਖੂਨ ਘਟ ਜੂਗਾ ਮਾੜਾ ਮੋਟਾ।
ਲੈ।
ਨਹੀਂ, ਥੋੜੀ ਥੋੜੀ ਵੱਧ ਜੂਗਾ।
ਖੂਨ ਵੱਧ ਜੂਗਾ। ਹਾਂ।
ਮੈਂ ਇਹਨਾਂ ਦਾ ਘਟਾਉਂਦੀ ਆ ਪੀ ਪੀ ਕੇ।
ਸ਼ਾਂਤੀ, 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 ਸ਼ਾਂਤੀ।
ਹਾਂ।
ਠੀਕ ਹੈ, ਹੁਣ ਤੇ ਖਾਣੇ ਆ ਦਊਂਗੇ ਕੜੀ ਚੌਲ, ਡੋਲੂ ਚ ਪਵਾਉਣੇ ਆ।
ਦੂਸਰੀ ਵਾਰ ਫੇਰ ਚੱਕੇ ਆਉਣੇ ਫੱਟੇ ਜਾ ਕੇ, ਟੈਨਸ਼ਨ ਨਾ ਲਓ, ਡੋਲੂ ਚ ਪਵਾ ਕੇ ਲੈ ਜਾਣੇ ਘਰਦਿਆਂ ਨੂੰ।
ਹਾਂ।
ਹਾਂ, 2 ਦਿਨ ਖਾਈ ਜਾਊਂਗੀ, ਕੱਲ ਵੀ ਅੱਜ ਵੀ। ਤਾਂ ਹੀ ਤਾਂ ਤੇਲ ਨਹੀਂ ਮੈਂ ਉਤਰਵਾਇਆ, 2 ਦਿਨ ਮੇਰੇ ਸੋਹਣੇ ਲੱਗ ਜਾਣੇ
ਬਿਨਾਂ ਸਿਰ ਵਾਹੇ ਤੇ।
ਤੇਲ ਲੱਗ ਗਿਆ ਵਾ।
ਅੱਗੇ ਉਹਨਾਂ ਨੂੰ ਵਿੱਚ ਪਕਾ ਤੇ ਆ।
ਇਹਨਾਂ ਨੇ ਤਾਂ ਫਿਰ, ਇਹ ਤਾਂ ਕੁੜੀਆਂ ਸਿਆਣੀਆਂ, ਇਹ ਤਾਂ ਧੋ ਲੈਂਦੀਆਂ ਐ। ਇਹ ਕੁੜੀਆਂ ਸਿਆਣੀਆਂ।
ਹਾਂ।
ਤੁਸੀਂ ਵੀ ਸਿੱਖਣਾ ਹੋਇਆ ਪੁੱਤ, ਤੁਸੀਂ ਵੀ ਆ ਜਾਓ ਕੋਈ ਨਾ। ਠੀਕ ਹੈ, ਛੁੱਟੀਆਂ ਨੇ, ਫ੍ਰੀ ਹੈ, ਤਾਂ ਆਪਣਾ ਕੋਈ ਨਾ ਕੰਮ ਆ ਜਾਂਦੀਆਂ ਨੇ ਇਹ ਚੀਜ਼ਾਂ, ਹੈ ਨਾ?
ਹਾਂਜੀ, ਹਾਂਜੀ।
ਕਿੰਨੀ ਤਰੀਕ ਤੋਂ ਸਟਾਰਟ ਆ? ਜਦ ਮਰਜ਼ੀ ਆ ਜਾਓ।
ਹਾਂ, ਅਪ੍ਰੈਲ ਤੋਂ ਸਟਾਰਟ ਕਰਾਂਗੇ।
ਅਪ੍ਰੈਲ ਤੋਂ ਸਟਾਰਟ ਕਰ। ਇਹਨਾਂ ਨੇ ਤਾਂ ਸਕੂਲ ਚੱਲ ਜਾਣਾ।
ਛੁੱਟੀਆਂ ਹੋਣਗੀਆਂ, ਵਿੱਚ ਨੂੰ ਛੁੱਟੀਆਂ ਹੋਣਗੀਆਂ, ਜੂਨ ਦੀ ਜਦ ਵੀ ਛੁੱਟੀਆਂ ਹੁੰਦੀਆਂ ਨੇ ਨਾ, ਫ੍ਰੀ ਨਾ ਬੈਠਿਆ ਕਰੋ। ਠੀਕ ਹੈ, ਆ ਸਪੈਸ਼ਲ ਮੈਂ ਕੁੜੀਆਂ ਨੂੰ ਆਹੀ ਚੀਜ਼ ਕਹਿੰਦੀ ਹਾਂ ਵੀ ਫ੍ਰੀ ਨਾ ਬੈਠੋ।
ਨਹੀਂ, ਠੀਕ ਹੈ ਜੀ।
ਤੁਹਾਡੇ ਕਿਤੇ ਨਾ ਕਿਤੇ ਆ ਚੀਜ਼ ਕੰਮ ਆ ਜਾਂਦੀ ਹੈ।
ਹੱਥ 'ਚ ਗੁਣ ਹੋਵੇ।
ਇੰਟਰਸਟ ਹੀ ਨਹੀਂ ਪੈਦਾ ਕਰਿਆ।
ਤੂੰ ਤਾਂ ਬਲੌਗਰ ਹੈ। ਤੇ ਤੇਰਾ
ਮੈਨੂੰ ਬੁਲਵਾ ਲਓ ਜਿੰਨਾ ਬੁਲਵਾਉਣਾ, ਮੈਂ ਤਾਂ ਬੋਲ ਸਕਦੀ ਹਾਂ।
ਤੇਰਾ ਕੰਮ ਅਸੀਂ ਨਹੀਂ ਕਰ ਸਕਦੇ।
ਚਾਹੇ ਸਟੇਜ ਪਰ ਖੜਾ ਲਓ, ਚਾਹੇ ਪ੍ਰਧਾਨ ਮੰਤਰੀ ਕੋਲ ਖੜਾ ਲਓ, ਮੈਂ ਕਹਿੰਦੀ ਮੈਂ ਬੋਲੀ ਜਾਊਂ, ਉਹ ਬੰਦ ਹੋ ਜੂ ਮੇਰੇ ਤੇ ਬੋਲਣਾ।
ਇਹਨੂੰ ਵੋਟਾਂ 'ਤੇ ਖੜੇ ਕਰੋ।
ਸਹੀ ਗੱਲ ਹੈ ਜੀ।
ਜੈਸਮੀਨ ਕੀ ਸਰਕਾਰ।
ਹਾਂ।
ਇਹਨੂੰ ਵੋਟਾਂ 'ਤੇ ਖੜੇ ਕਰੋ।
ਸਹੀ ਗੱਲ ਹੈ।
ਦੇਖਿਓ ਫਿਰ, ਭਗਵੰਤ ਮਾਨ ਨੇ ਲਹਿਦਾ ਮੈਨੂੰ ਬੁਲਾਉਣਾ, ਕਾਂਗਰਸ ਵਾਲਿਆਂ ਨੇ ਲਹਿਦਾ, ਅਕਾਲੀ ਦਲ ਵਾਲਿਆਂ ਨੇ ਲਹਿਦਾ, ਸਭ ਨੇ ਮੈਨੂੰ ਬੁਲਾਉਣਾ।
ਹਾਂ।
ਫਿਰ ਮੈਂ ਕਹਿਣਾ ਮੈਂ ਤਾਂ ਆਪਣੀ ਲਹਿਦੀ ਸਰਕਾਰ ਬਣਾਊਂ।
ਹਾਂ, ਵੀ ਕੁੜੀ ਦੀ ਸਪੀਚ ਬਹੁਤ ਤਕੜੀ ਆ।
ਚਲੋ ਠੀਕ ਆ, ਫਿਰ ਦੋ ਚਾਰ ਫਿਰ ਮਿਲਦੇ ਆ।
ਠੀਕ ਹੈ ਜੀ।
ਬਾਏ। Thank you, ਤੁਸੀਂ ਵੀ ਮਿਲੋ ਬੁਆ ਨੂੰ।
ਚੰਗਾ ਜੀ ਭੂਆ ਜੀ ਫਿਰ। ਹੁਣ ਤੂੰ ਸੂਟਾਂ ਕੋ ਖੜ ਗਈ ਆ ਕੇ।
ਦੇਖੀ ਕਿੰਨਾ ਸੋਹਣਾ ਲੱਗਦਾ।
ਹਾਂ।
ਮੂੰਹੋਂ ਨਹੀਂ ਨਿਕਲਦਾ, ਇੱਕ ਵਾਰੀ ਵੀ ਦਵਾ ਦਿੰਦੇ।
ਉਹ ਦੇਖ ਲੈ।
ਮੈਂ ਦੇਖਣਾ ਹੀ ਆ ਹੁਣ।
ਲੈ, ਉਰੇ ਮਹਿੰਗੇ ਬਹੁਤ ਹੋਣੇ ਜੈਸਮੀਨ, ਪ੍ਰਾਈਸ ਤਾਂ ਪੁੱਛ।
ਲੈ, 550 ਰੁਪਏ ਦਾ।
ਹਾਂ, ਅੱਛਾ।
ਨਹੀਂ ਕਹਿ ਕੇ।
ਨਹੀਂ ਕਹਿ ਕੇ।
ਦੇਖੀ, ਆ ਵੀ ਕਿੰਨਾ ਸੋਹਣਾ ਸੂਟ ਹੈ, ਪਿੰਕ ਕਲਰ ਦਾ। ਸੂਟ ਮਾੜਾ ਕੋਈ ਵੀ ਨਹੀਂ।
ਸੂਟ ਤਾਂ ਸੋਹਣੇ ਆ।
ਸੋਹਣੇ, ਉਹ ਅੰਦਰ ਵੀ ਬਹੁਤ ਸੋਹਣੇ ਲੱਗੇ ਹੋਏ।
ਇਹ ਸੂਟ ਤਾਂ ਸਾਰੇ ਹੀ ਸੋਹਣੇ ਆ।
ਦੇਖੀ, ਕੁਛ ਤਾਂ ਦਵਾ ਦਿਓ, ਕੁਛ ਤਾਂ ਦਵਾ ਦਿਓ।
ਲੈ।
ਕਿੰਨਾ ਸੋਹਣਾ।
ਹਾਂ।
ਆ ਵੀ ਸੋਹਣਾ, ਆ ਵੀ ਸੋਹਣਾ।
ਇਹ ਤਾਂ ਸੋਹਣੇ ਆ ਵੈਸੇ।
ਸੋਹਣਾ ਯਾਰ।
ਹਾਂ, ਚੱਲ ਤੈਨੂੰ ਰੋਪੜ ਤੇ ਦਵਾਉਂਗਾ, ਟੈਨਸ਼ਨ ਕਾਹਨੂੰ ਲੱਤੀ ਤੈਂ।
ਮੈਨੂੰ ਪਤਾ।
ਲੈ ਦੱਸ।
ਰੋਪੜ ਤੇ ਦਵਾ ਦੇਣੇ ਸੂਟ, ਟੈਨਸ਼ਨ ਨਾ ਲੈ, ਜਿੰਨੇ ਮਰਜ਼ੀ। ਹਾਂ, ਰੇਹੜੀ ਦਵਾਓ। ਰੇਹੜੀ ਕਿਆ ਕਰਨੀ ਤੈਂ?
ਮੈਂ ਰੱਜੀ ਦੀਦੀ ਨੂੰ ਲਿਆਉਂਗੀ ਇਹਦੇ 'ਚ।
ਲੈ, ਰੱਜੀ ਦੀਦੀ ਗੱਡੀ ਮਾ ਬੈਠੂਗੀ ਉਹ ਨਹੀਂ?
ਨਹੀਂ, ਨਹੀਂ।
ਹਾਂ।
ਉਹਨੂੰ ਵੀ ਥੋੜੀ ਜਿਹੀ ਘਬਰਾਹਟ ਦੀ ਪ੍ਰੋਬਲਮ ਆ।
ਹਾਂ।
ਇਹਦੇ 'ਚ ਅਸੀਂ ਖੁੱਲੀਆਂ ਡੁੱਲੀਆਂ ਲੁੱਟ ਲੁੱਟ ਕੇ ਆ ਜੂਗੀ ਉਹ ਪਿੱਛੇ।
ਅੱਛਾ।
ਪਹਿਲਾਂ ਤਾਂ ਮੈਂ ਚਲਾ ਲੂੰ, ਆਉਂਦੀ ਹੋਈ ਉਹ ਚਲਾ ਲੂ।
ਅੱਛਾ, ਠੀਕ ਆ।
ਖੋਲੋ, ਖੋਲੋ, ਗੱਡੀ ਖੋਲੋ।
ਲਓ ਭਾਈ, ਬੈਠੋ ਗੱਡੀ 'ਚ।